ਅੱਜ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਇੱਥੇ ਕਸਬਾ ਮਲਸੀਆਂ ਸ਼ਾਹਕੋਟ ਦੇ ਵਿੱਚ, ਜ਼ਿਲ੍ਹਾ ਜਲੰਧਰ ਦੇ ਵਿੱਚ ਇਹ ਕਨਵੈਨਸ਼ਨ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਕੀਤੀ ਆ, ਜੋ ਸਾਡੀਆਂ 2 ਦਰਜਨ ਤੋਂ ਵੱਧ ਜਥੇਬੰਦੀਆਂ ਦੇ ਵੱਲੋਂ 26 ਮਈ ਨੂੰ ਬਰਨਾਲਾ ਦੇ ਵਿੱਚ ਲੋਕ ਸੰਗਰਾਮ ਰੈਲੀ ਕੀਤੀ ਜਾ ਰਹੀ ਆ। ਉਸ ਰੈਲੀ ਦੀ ਤਿਆਰੀ ਵਜੋਂ ਸਾਡੀਆਂ ਇਹਨਾਂ ਮਜ਼ਦੂਰ, ਕਿਸਾਨ, ਮੁਲਾਜ਼ਮ, ਅੱਡ-ਅੱਡ ਤਬਕਿਆਂ ਦੀਆਂ ਜਥੇਬੰਦੀਆਂ ਨੇ ਇਹ ਹੋਕਾ ਦਿੱਤਾ ਹੈ ਕਿ ਜਿਹੜੀ ਮੌਜੂਦਾ ਸਮੇਂ ਲੋਕ ਸਭਾ ਚੋਣਾਂ ਦੀ ਕਾਮਾ ਰੌਲੀ ਪਾਈ ਜਾ ਰਹੀ ਆ, ਇਹਦੇ ਵਿੱਚੋਂ ਮਿਹਨਤਕਸ਼ ਵਰਗ ਨੂੰ ਕੁਝ ਵੀ ਹਾਸਲ ਹੋਣ ਵਾਲਾ ਨਹੀਂ। ਇਹ ਵੋਟਾਂ ਦੀ ਕਾਮਾ ਰੌਲੀ ਹਾਕਮ ਜਮਾਤਾਂ ਦੇ ਵੱਲੋਂ ਸੱਤਾ ਨੂੰ ਹਾਸਲ ਕਰਨ ਦੀ ਇੱਕ ਲੜਾਈ ਹੈ ਤੇ ਇਹ ਲੜਾਈ ਉਹ ਇੱਕ ਤਰ੍ਹਾਂ ਦੇ ਨਾਲ ਇਹਨਾਂ ਚੋਂ ਕੋਈ ਵੀ ਜਿੱਤੇ ਜਾਂ ਹਾਰੇ, ਇਹਦੇ ਨਾਲ ਸਮੁੱਚੀ ਮਿਹਨਤਕਸ਼ ਸਾਡੇ ਜਿਹੜੇ ਮਜ਼ਦੂਰ ਕਿਸਾਨ, ਉਹਨਾਂ ਨੂੰ ਕੋਈ ਵੀ ਫਰਕ ਨਹੀਂ ਪੈਣ ਵਾਲਾ। ਇਸ ਕਰਕੇ ਸਾਡੀਆਂ ਜਥੇਬੰਦੀਆਂ ਦੇ ਵੱਲੋਂ ਲੋਕਾਂ ਨੂੰ ਇਹ ਹੋਕਾ ਦਿੱਤਾ ਗਿਆ ਕਿ ਇਹਨਾਂ ਵੋਟਾਂ ਵਾਲਿਆਂ ਤੋਂ, ਇਹਨਾਂ ਸਿਆਸੀ ਪਾਰਟੀਆਂ ਤੋਂ ਕਿਸੇ ਵੀ ਤਰ੍ਹਾਂ ਦੀ ਭਲੇ ਦੀ ਝਾਕ ਛੱਡ ਕੇ ਸਾਨੂੰ ਆਪਦਾ ਜਿਹੜਾ ਲੋਕਾਂ ਦਾ ਧੜਾ, ਉਹਨੂੰ ਮਜ਼ਬੂਤ ਕਰਨਾ ਚਾਹੀਦਾ। ਸਾਨੂੰ ਆਪਦੀਆਂ ਤਬਕਾਤੀ ਜਥੇਬੰਦੀਆਂ ਮਜ਼ਬੂਤ ਕਰਨੀਆਂ ਚਾਹੀਦੀਆਂ। ਇਹਨਾਂ ਸਾਰੀਆਂ ਤਬਕਾਤੀ ਜਥੇਬੰਦੀਆਂ ਨੂੰ ਇੱਕ ਥਾਂ ਦੇ ਉੱਤੇ ਕਰਕੇ ਇੱਕ ਵੱਡੀ ਇਨਕਲਾਬੀ ਲੋਕ ਲਹਿਰ ਉਸਾਰਨੀ ਚਾਹੀਦੀ ਆ ਔਰ ਇਸ ਲੋਕ ਲਹਿਰ ਦੇ ਜ਼ਰੀਏ, ਆਪਦੇ ਸੰਘਰਸ਼ਾਂ ਦੇ ਜ਼ਰੀਏ ਹੀ ਅਸੀਂ ਜਿਹੜੀ ਅਸਲ ਜਮਹੂਰੀਅਤ ਮਾਣ ਸਕਦੇ ਹਾਂ। ਅਸੀਂ ਇਸ ਜਿਹੜੀ ਅਸੀਂ ਲੋਕ ਸੰਗਰਾਮ ਰੈਲੀ ਕਰ ਰਹੇ ਹਾਂ, ਉਹਦੇ ਰਾਹੀਂ ਉਹਦੇ ਵਿੱਚ ਅਸੀਂ ਇਹ ਗੱਲ ਦੱਸਣੀ ਚਾਹੁੰਦੇ ਹਾਂ, ਆਪਦੀਆਂ ਮੰਗਾਂ ਦਾ ਇਹ ਪ੍ਰਚਾਰ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਲੋਕਾਂ ਦੇ ਅਸਲ ਮੁੱਦੇ ਨੇ, ਬੇਰੁਜ਼ਗਾਰੀ ਦਾ ਮੁੱਦਾ ਆ, ਚਾਹੇ ਲੋਕਾਂ ਦੇ ਰੁਜ਼ਗਾਰ ਦਾ ਮੁੱਦਾ, ਚਾਹੇ ਮਹਿੰਗਾਈ ਦਾ ਮੁੱਦਾ, ਚਾਹੇ ਇੱਥੇ ਨਸ਼ਿਆਂ ਦਾ ਮੁੱਦਾ, ਚਾਹੇ ਲੋਕਾਂ ਦੇ ਇੱਥੇ ਹੋਰ ਬੁਨਿਆਦੀ ਇਸ ਤਰ੍ਹਾਂ ਦੇ ਮੁੱਦੇ ਨੇ ਕਿ ਇੱਥੇ ਦੀ ਜਿਹੜੀ ਜ਼ਮੀਨ ਹੈ ਉਹ ਬਹੁਤ ਵੱਡੀ ਪੱਧਰ ਦੇ ਉੱਤੇ ਬੇਆਬਾਦ ਵੀ ਪਈ ਹੈ ਔਰ ਵੱਡਾ ਹਿੱਸਾ ਜਿਹੜਾ ਉਹ ਜ਼ਗੀਰਦਾਰਾਂ ਦੇ ਕੋਲ ਹੈ। ਉਹ ਜ਼ਮੀਨਾਂ ਜਿਹੜੀਆਂ ਖੋਹ ਕੇ ਬੇਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣੀਆਂ ਚਾਹੀਦੀਆਂ। ਜਿਹੜਾ 1972 ਦੇ ਵਿੱਚ ਜ਼ਮੀਨ ਹੱਦਬੰਦੀ ਕਾਨੂੰਨ ਬਣਿਆ ਹੋਇਆ, ਉਸ ਕਾਨੂੰਨ ਨੂੰ ਲਾਗੂ ਕਰਕੇ ਜਿਹੜੀਆਂ ਵਾਧੂ ਨਿਕਲਦੀਆਂ ਜ਼ਮੀਨਾਂ ਉਹ ਲੋਕਾਂ ਦੇ ਵਿੱਚ ਵੰਡੀਆਂ ਜਾਣੀਆਂ ਚਾਹੀਦੀਆਂ। ਪਰ ਇਹਨਾਂ ਵੋਟ ਪਾਰਟੀਆਂ ਵਾਲਿਆਂ ਕੋਲੇ ਇਹ ਮੁੱਦੇ ਨਹੀਂ। ਅਸੀਂ ਇਸ ਰੈਲੀ ਦੇ ਰਾਹੀਂ ਇਹ ਮੁੱਦੇ ਲੋਕਾਂ ਦੇ ਵਿੱਚ ਉਭਾਰਨਾ ਚਾਹੁੰਦੇ ਆ ਕਿ ਅਸੀਂ ਇਹ ਮੰਗ ਕਰਦੇ ਆ ਕਿ ਜਿਹੜੀ ਭਾਰਤ ਦੀ ਹਕੂਮਤ ਆ, ਉਹਨੇ ਜਿਸ ਤਰ੍ਹਾਂ ਦੇ ਸਾਮਰਾਜੀਆਂ ਦੇ ਨਾਲ ਸੰਧੀਆਂ ਸਮਝੌਤੇ ਕੀਤੇ ਆ ਤੇ ਇੱਥੋਂ ਦੇ ਜਿਹੜੇ ਸਾਰੇ ਹੀ ਸਾਡੇ ਕੁਦਰਤੀ ਮਾਲ ਖਜ਼ਾਨੇ, ਜਲ, ਜੰਗਲ ਤੇ ਜ਼ਮੀਨ ਆ, ਉਹ ਉਹਨਾਂ ਕਾਰਪੋਰੇਟਸ ਨੂੰ ਦਿੱਤੀ ਜਾ ਰਹੀ ਆ। ਸਾਡੇ ਜਿਹੜੇ ਮਹਿਕਮੇ ਵੇਚੇ ਜਾ ਰਹੇ ਆ, ਉਹਨਾਂ ਦਾ ਪ੍ਰਾਈਵੇਟਕਰਨ ਕੀਤਾ ਜਾ ਰਿਹਾ। ਤੇ ਅਸੀਂ ਇਹ ਮੰਗ ਕਰਦੇ ਹਾਂ ਕਿ WTO ਵਰਗੀਆਂ ਜਿਹੜੀਆਂ ਸੰਸਥਾਵਾਂ, ਉਹਨਾਂ ਦੇ ਵਿੱਚੋਂ ਇਹ ਭਾਰਤ ਦੀ ਹਕੂਮਤ ਜਿਹੜੀ ਆ, ਉਹ ਬਾਹਰ ਆਵੇ। ਪਰ ਇਹਨਾਂ ਹਕੂਮਤਾਂ ਦੇ ਕੋਲ, ਇਹ ਚੋਣ ਲੜਨ ਵਾਲੇ ਲੋਕਾਂ ਕੋਲੇ, ਇਹਨਾਂ ਦੇ ਕੋਲ ਕੋਈ ਲੋਕਾਂ ਦੇ ਇਹ ਮੁੱਦੇ ਨਹੀਂ। ਇਸ ਕਰਕੇ ਅਸੀਂ ਇਹ ਲੋਕਾਂ ਨੂੰ ਸੱਦਾ ਦਿੰਦੇ ਹਾਂ ਕਿ ਲੋਕੋ, ਇਹ ਚੋਣਾਂ ਵਾਲਿਆਂ ਤੋਂ ਭਲੇ ਦੀ ਝਾਕ ਛੱਡ ਕੇ ਸਾਨੂੰ ਆਪਣਾ ਏਕਾ, ਸਾਨੂੰ ਆਪਣਾ ਭਾਈਚਾਰਾ ਜਿਹੜਾ ਮਜ਼ਬੂਤ ਕਰਨਾ ਚਾਹੀਦਾ। ਅਸੀਂ ਅੱਜ ਇੱਥੇ ਦੁਆਬੇ ਦੀ ਧਰਤੀ ਦੇ ਉੱਤੇ ਜਿਹੜੀ ਇਹ ਕਨਵੈਨਸ਼ਨ ਕਰਕੇ ਸਾਡੇ ਜਿਹੜੇ ਮੁੱਖ ਸਾਥੀ ਨੇ, ਆਗੂ ਪਰਤਾਂ ਨੇ, ਅੱਜ ਅਸੀਂ ਉਹਨਾਂ ਨੂੰ ਇਹ ਇਕੱਠੇ ਕੀਤਾ ਤੇ ਅਸੀਂ ਹੁਣ ਆਉਂਦੇ ਦਿਨਾਂ ਦੇ ਵਿੱਚ ਪਿੰਡ-ਪਿੰਡ ਦੇ ਵਿੱਚ ਵੱਡੀਆਂ ਰੈਲੀਆਂ ਤੇ ਜਨਤਕ ਮੀਟਿੰਗਾਂ ਕਰਕੇ ਲੋਕਾਂ ਦੇ ਵਿੱਚ ਇਹ ਜਿਹੜੀ ਆ ਚੇਤਨਾ ਲੈ ਕੇ ਜਾਣੀ ਆ, ਤਾਂ ਕਿ ਵੱਡੀ ਲੋਕ ਲਹਿਰ ਦੀ ਜਿਹੜੀ ਉਸਾਰੀ ਹੋ ਸਕੇ।